ਜੀ ਸਰ, ਕਿਸ ਸੰਬੰਧ ਦੇ ਵਿੱਚ ਜਿਹੜੀ ਹੈ ਅੱਜ ਤੁਹਾਡੇ ਵੱਲੋਂ ਇੱਥੇ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ, ਕੀ ਮਸਲਾ ਕੀ ਹੈਗਾ?
ਪ੍ਰੈਸ ਕਾਨਫਰੰਸ
ਦੇਖੋ, ਅੱਜ ਜੋ ਜਲਾਲਾਬਾਦ ਦੇ ਹਾਲਾਤ ਨੇ, ਅੱਜ ਆਪਾਂ ਗੱਲ ਕਰਾਂਗੇ ਜਿਹੜੇ ਨੌਜਵਾਨ ਬੱਚੇ ਨੇ, ਉਹਨਾਂ ਨੂੰ ਦੜੇ ਸੱਟੇ ਜੂਏ ਦੇ ਚੱਕਰੀ ਤੇ, ਮੈਨੂੰ ਤਾਂ ਨਾਮ ਹੀ ਨਹੀਂ ਪਤਾ ਜਿਹੜਾ ਜਿਹੜਾ ਅੱਜ ਕੱਲ੍ਹ ਨਵਾਂ ਹਾਈਫਾਈ ਜਿਹੜਾ ਹੈ ਆਹ ਸੱਟਾ ਚੱਲ ਪਿਆ ਔਰ ਬੜਾ ਲੇਟੈਸਟ, ਮੈਂ ਤੁਹਾਨੂੰ ਨਾਲ ਸਬੂਤ ਵੀ ਦਿਆਂਗਾ। ਜਿਹੜਾ ਅੱਜ ਸ਼ਰੇਆਮ ਜਲਾਲਾਬਾਦ ਦੇ ਵਿੱਚ ਦੜਾ ਸੱਟਾ ਚੱਲ ਰਿਹਾ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਕਿਹਦੀ ਸ਼ਹਿ ਤੇ ਚੱਲ ਰਿਹਾ ਹੈ? ਅੱਜ ਜਿਹੜਾ ਬੰਦਾ ਦਿਹਾੜੀ ਕਰਕੇ ਸਾਰਾ ਦਿਨ ਝੋਨਾ ਲਾ ਕੇ ਜਾਂ ਜਿਹੜਾ ਗਰੀਬ ਬੰਦਾ ਸਾਰਾ ਦਿਨ ਕੰਮ ਕਰਕੇ ਘਰ ਦੇ ਵਿੱਚ ਜਦੋਂ ਸ਼ਾਮ ਨੂੰ ਬੱਚੇ ਉਡੀਕਦੇ ਨੇ ਕਿ ਮੇਰਾ ਬਾਪ ਅੱਜ ਸਾਡੇ ਲਈ ਕੋਈ ਰਾਸ਼ਨ ਲੈ ਕੇ ਆਏਗਾ, ਕੋਈ ਫਰੂਟ ਲੈ ਕੇ ਆਏਗਾ, ਕੋਈ ਖਾਣ ਵਾਸਤੇ ਚੀਜ਼ ਲੈ ਕੇ ਆਏਗਾ, ਸੌਦਾ ਪੱਤਾ ਲੈ ਕੇ ਆਏਗਾ, ਉਹ ਬੰਦੇ ਇੱਥੇ ਸੱਟਾ ਖੇਡ ਕੇ ਹਾਰ ਕੇ ਘਰੇ ਜਾ ਕੇ ਫਿਰ ਉਹੀ ਉਹ ਲੜਾਈ ਤਾਂ ਜਿਹੜਾ ਹਰ ਘਰ ਦੇ ਵਿੱਚ ਇਸ ਗੱਲ ਦਾ ਰੌਲਾ ਹੈ ਕਿ ਇਹ ਪੁਲਿਸ ਜਿਹੜੀ ਸੁੱਤੀ ਪਈ ਹੈ। ਔਰ ਮੈਂ ਬੇਨਤੀ ਕਰਦਾ ਜਲਾਲਾਬਾਦ ਦੇ ਡੀਐਸਪੀ ਸਾਹਿਬ ਨੂੰ ਕਿ ਇਹਨਾਂ ਦੇ ਧਿਆਨ ਦੇ ਵਿੱਚ ਨਹੀਂ ਹੈਗਾ? ਜੇ ਅਸੀਂ ਉੱਥੇ ਕੋਈ ਵੀ ਬੰਦਾ ਭੇਜ ਕੇ ਵੀਡੀਓ ਬਣਵਾ ਸਕਣੇ ਆ ਜਾਂ ਕੋਈ ਵੀ ਉੱਥੋਂ ਮੰਡੀ ਦੇ ਵਿੱਚੋਂ ਹੀ ਕੋਈ ਵਿਚਾਰਾ ਗਰੀਬ ਪਰਿਵਾਰ ਮੈਨੂੰ ਵੀਡੀਓ ਦੇਖ ਗਿਆ ਕਿ ਪ੍ਰਧਾਨ ਜੀ, ਜਲਾਲਾਬਾਦ ਦੇ ਵਿੱਚ ਕੋਈ ਬੋਲਦਾ ਨਹੀਂ ਪਿਆ, ਪਰਿਵਾਰਾਂ ਦੇ ਪਰਿਵਾਰ ਰੁਲੀ ਜਾਂਦੇ ਨੇ ਤੇ ਸ਼ਹਿਰ ਤਬਾਹ ਹੋਈ ਜਾਂਦਾ ਹੈ ਤੇ ਆ ਸੱਟੇ ਦੜੇ ਨੂੰ ਕਹਿੰਦੇ ਤੁਸੀਂ ਰੋਕੋ। ਇਹ ਇੱਕ ਬੜਾ ਚੰਗਾ ਉਪਰਾਲਾ ਹੈ ਤੇ ਮੈਂ ਅੱਜ ਤੁਹਾਡੇ ਪ੍ਰੈਸ ਦੇ ਜ਼ਰੀਏ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹਣਾ ਔਰ ਲੋਕਲ ਜਿਹੜੇ ਹੁਕਮਰਾਨ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਇਹੋ ਜਿਹੀਆਂ ਕਮਾਈਆਂ ਕਰਨ ਨਾਲੋਂ ਚੰਗਾ ਹੈ ਕਿ ਤੁਸੀਂ ਆਵਦੇ ਅਸਤੀਫੇ ਦੇ ਦਿਓ।
ਕੌਣ ਇਹਦੇ ਪਿੱਛੇ?
ਦੇਖੋ, ਇਹਦੇ ਪਿੱਛੇ ਇਹ ਕਦੇ ਹੋ ਸਕਦਾ ਹੈ ਕਿ ਲੋਕਲ ਜੋ ਹੁਕਮਰਾਨ ਨੇ, ਲੋਕਲ ਜੋ ਐਮਐਲਏ, ਉਹਦੀ ਸ਼ਹਿ ਤੋਂ ਬਗੈਰ ਇਹ ਕੰਮ ਹੋ ਸਕਦੇ ਨੇ? ਤੁਸੀਂ ਮੈਨੂੰ ਇੱਕ ਗੱਲ ਦੱਸੋ ਛਾਬੜਾ ਸਾਹਿਬ, ਜਿਹੜਾ ਦਿਨੇ ਦਿਹਾੜੇ ਸ਼ਰੇਆਮ ਸੱਟੇ ਚੱਲ ਰਹੇ ਨੇ, ਕਿੰਨੀਆਂ ਦੁਕਾਨਾਂ ਖੁੱਲੀਆਂ ਨੇ ਔਰ ਰੋਜ਼ ਦੇ ਕਿੰਨੇ ਲੱਖ ਰੁਪਏ ਦਾ ਸੱਟਾ ਲੱਗਦਾ ਹੋਣਾ, ਤੁਸੀਂ ਸੋਚ ਕੇ ਵੇਖੋ, ਉਹ ਪੈਸਾ ਸਾਰਾ ਕਿੱਥੇ ਜਾ ਰਿਹਾ?
ਜਿਨ੍ਹਾਂ ਨੇ ਤੁਹਾਨੂੰ ਵੀਡੀਓ ਦਿੱਤੀ, ਉਹਨਾਂ ਨੇ ਤੁਹਾਨੂੰ ਇਹ ਗੱਲ ਕਹੀ ਕਿ ਤੁਸੀਂ ਆਪ ਵੱਲੋਂ ਇਹ ਗੱਲ ਕਰ ਰਹੇ ਹੋ?
ਬਿਲਕੁਲ, ਉਹਨਾਂ ਨੇ ਮੈਨੂੰ ਗੱਲ ਨਹੀਂ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਆਪ ਸਿਆਣੇ ਵਿਆਣੇ ਜੇ, ਕੋਈ ਵੀ ਸੱਟੇ ਦੜੇ ਦਾ, ਜੂਏ ਦਾ, ਚੱਕਰੀ ਦਾ, ਇਹ ਜਿਹੜੇ ਕੰਮ ਚੱਲਦੇ ਨੇ, ਸ਼ਹਿ ਤੋਂ ਬਗੈਰ ਚੱਲ ਜਾਂਦੇ ਨੇ?
ਪੁਲਿਸ ਨਾਲ ਕੀਤੀ ਤੁਸੀਂ ਗੱਲ ਇਸ ਬਾਰੇ?
ਇਹ ਸ਼ਾਇਦ ਮੈਂ ਬਿਲਕੁਲ ਸੀਨੀਅਰ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਔਰ ਮੈਨੂੰ ਪੂਰਾ ਮਾਣਯੋਗ ਡੀਜੀਪੀ ਸਾਹਿਬ ਤੇ ਪੂਰਾ ਵਿਸ਼ਵਾਸ ਹੈ। ਐਸਐਸਪੀ ਸਾਹਿਬ ਜਿਹੜੇ ਆਪਣੇ ਆਏ ਨੇ ਨਵੇਂ ਫ਼ਾਜ਼ਿਲਕਾ ਦੇ, ਬਹੁਤ ਅੱਛੇ ਚੰਗੇ ਇਨਸਾਨ ਨੇ, ਗੁਰੂ ਨੂੰ ਮੰਨਣ ਵਾਲੇ ਨੇ ਔਰ ਮੈਨੂੰ ਉਹਨਾਂ ਤੇ ਪੂਰਾ ਯਕੀਨ ਹੈ ਕਿ ਉਹ ਇਹਨਾਂ ਤੇ ਪੂਰੀ ਨੱਥ ਪਾਣਗੇ। ਔਰ ਮੈਂ ਤੁਹਾਨੂੰ ਸਾਰੀ ਵੀਡੀਓ ਵਿਖਾ ਦੇਣਾ ਚਾਹਣਾ ਤੁਹਾਡੀ ਪ੍ਰੈਸ ਨੂੰ। ਆਹ ਵੇਖੋ,
ਥੋੜੇ ਘੁਮਾ ਲਓ, ਇੱਧਰ ਘੁਮਾ।
ਮੈਂ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰ ਦਿੰਦਾ।
ਨਹੀਂ, ਉਹ ਫਿਰ ਲਾਈਵ ਚ ਦੇ ਸੀ।
ਥੋੜੇ ਘੁਮਾ ਲਓ ਨਾ।
ਇਹ ਕਿੱਥੋਂ ਦੀ ਹੈ ਤੇ ਕੀ ਇਹਦੇ ਚ ਤੁਸੀਂ ਮਾੜਾ ਬਰੀਫ ਦੱਸੋ।
ਇਹ ਜਲਾਲਾਬਾਦ ਦੇ ਜਦੋਂ ਆਪਾਂ ਮਾਰਕੀਟ ਕਮੇਟੀ ਵਾਲਾ ਗੇਟ ਵੜਨੇ ਆ, ਉਹਦੇ ਬਿਲਕੁਲ ਸੱਜੇ ਤੇ ਜਾ ਕੇ ਆ ਦੁਕਾਨਾਂ ਖੁੱਲੀਆਂ ਹੋਈਆਂ ਨੇ। ਔਰ ਉਹਨੇ ਵੇਖ ਲਓ ਕਿਹਾ ਵੀ ਗੂਗਲ ਪੇ ਕਰਨੇ ਨੇ ਪੈਸੇ, ਪਰਚੀ ਵੀ ਨਾਲ ਦਿੱਤੀ ਏ। ਆ ਪਰਚੀ ਵੇਖ ਲਓ, ਪਰਚੀ ਵੀ ਲਿਖ ਕੇ ਨਾਲ ਦਿੱਤੀ ਏ ਵੀ ਇਹਦੀ ਆਵਾਜ਼ 6 ਵਜੇ ਆਏਗੀ, ਪਤਾ ਨਹੀਂ ਕਾਹਦੀ ਆਵਾਜ਼ ਆਉਂਦੀ ਏ। ਔਰ ਜਿੰਨਾ ਤੇ ਰਸ਼ ਏ, ਇਹ ਤਾਂ ਲੱਖਾਂ ਰੁਪਈਆ ਦੇ ਹਿਸਾਬ ਨਾਲ ਸ਼ਾਮ ਨੂੰ ਇਹ ਲੋਕਾਂ ਨੂੰ ਬਰਬਾਦ ਕਰ ਰਹੇ ਨੇ ਤੇ ਪੈਸੇ ਲੁੱਟ ਕੇ ਦੇ ਕਿੱਥੇ ਰਹੇ ਨੇ?
ਇਹ ਜਿਨ੍ਹਾਂ ਨੇ ਜਿਨ੍ਹਾਂ ਨੇ ਦੁਕਾਨਾਂ ਖੋਲੀਆਂ, ਇਹ ਬੰਦੇ ਕੌਣ ਨੇ?
ਇਹ ਪੈਸੇ ਕਿੱਥੇ ਜਾ ਰਹੇ ਨੇ? ਇਹ ਬੰਦੇ ਜੋ ਉਹ ਦੱਸ ਕੇ ਗਏ ਨੇ, ਕੋਈ ਅਬੋਹਰ ਦਾ ਬੰਦਾ ਹੈ, ਨਾਮ ਮੈਨੂੰ ਉਹਨਾਂ ਪ੍ਰੋਪਰ ਉਹਨਾਂ ਨੇ ਦੱਸਿਆ ਸੀਗਾ, ਸ਼ਾਇਦ ਆਪਣੇ ਨਾਮ ਮੈਂ ਉਹਦਾ ਭੁੱਲ ਗਿਆ, ਹੈਪੀ ਪਤਾ ਨਹੀਂ ਇਸ ਤਰ੍ਹਾਂ ਦਾ ਨਾਮ ਕੋਈ ਦੱਸ ਰਿਹਾ ਸੀ। ਹਾਂ, ਫਿਰ ਵੀ ਆਪਾਂ ਕਨਫਰਮ ਕਰ ਲਾਂਗੇ ਨਾਂ ਦਾ, ਕੋਈ ਗੱਲ ਨਹੀਂ। ਤੇ ਇਹ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਤੇ ਤੁਰੰਤ ਠੱਲ ਪਾਈ ਜਾਵੇ ਤਾਂ ਕਿ ਜਲਾਲਾਬਾਦ ਸ਼ਹਿਰ ਦੇ ਨੌਜਵਾਨ ਮੁੰਡਿਆਂ ਨੂੰ, ਪਿੰਡਾਂ ਦੇ ਵਿੱਚ ਜਿਹੜੇ ਇੱਥੇ ਮਿਹਨਤ ਕਰਕੇ ਸ਼ਾਮ ਨੂੰ ਬੱਚੇ ਜਿਨ੍ਹਾਂ ਨੂੰ ਉਡੀਕਦੇ ਨੇ ਮਾਂ-ਬਾਪ ਕਿ ਇਹ ਸਾਡੇ ਵਾਸਤੇ ਮੇਰਾ ਬਾਪ ਅੱਜ ਫਰੂਟ ਲੈ ਕੇ ਆਏਗਾ, ਰੂਹ ਅਫਜ਼ੇ ਦੀ ਬੋਤਲ ਲੈ ਕੇ ਆਏਗਾ, ਉਹ ਬੰਦੇ ਇੱਥੇ ਸੱਟਾ ਖੇਡ ਕੇ ਤੇ ਪੈਸੇ ਬਰਬਾਦ ਕਰ ਰਹੇ ਨੇ। ਇਹ ਮੈਂ ਪੁਲਿਸ ਪ੍ਰਸ਼ਾਸਨ ਨੂੰ, ਫ਼ਾਜ਼ਿਲਕਾ ਐਸਐਸਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ ਕਿ ਸਾਡੇ ਜਲਾਲਾਬਾਦ ਸ਼ਹਿਰ ਨੂੰ ਇਹਨਾਂ ਚੀਜ਼ਾਂ ਤੋਂ ਬਚਾਓ। ਔਰ ਇਹ ਜਿਹੜੇ ਬੜੇ ਸਟਿੰਗ ਆਪਰੇਸ਼ਨ ਨੇ ਜਿਹੜੇ ਹੌਲੀ ਹੌਲੀ ਤੁਹਾਨੂੰ ਮੀਡੀਆ ਦੇ ਰੂਬਰੂ ਕਰਾਵਾਂਗੇ। ਇਹ ਐਮਐਲਏ ਜ਼ੋਰ ਲਾ ਰਿਹਾ ਹੈ ਦਬਾਣ ਦੀ, ਇਹ ਦਬਦੇ ਨਹੀਂ। ਔਰ ਮੇਰੇ ਵਰਕਰਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਉਹਨਾਂ ਨੂੰ ਕਹਿੰਦੇ ਨੇ ਵੀ ਆਹ ਫਲਾਣੇ ਬੰਦੇ ਦੀ ਫੋਟੋ ਆਈ ਸੀ ਕਾਕੇ ਕੰਬੋਜ ਦੇ ਨਾਲ। ਲੈ ਜਿਹਦੀ ਫੋਟੋ ਆ ਗਈ ਕਾਕੇ ਕੰਬੋਜ ਦੇ ਨਾਲ, ਤੁਸੀਂ ਉਹਨੂੰ ਸ਼ਹਿਰ ਚੋਂ ਕੱਢ ਦਿਓਗੇ? ਇਹ ਆਵਦੀਆਂ ਗੱਲਾਂ ਤੋਂ ਭਾਈ ਬਾਜ ਆਓ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਰੋਲਾ ਨਾ ਗੁਰੂ ਸਾਹਿਬ ਦਾ ਬਹੁਤ ਹੈ। ਗੁਰੂ ਸਾਹਿਬ ਦੀ ਰੋਜ਼ ਕੋਈ ਨਾ ਕੋਈ ਵੀਡੀਓ ਆ ਜਾਂਦੀ ਹੈ, ਰੋਜ਼ਾਨਾ ਕੋਈ ਨਾ ਕੋਈ ਵੀਡੀਓ ਆ ਜਾਂਦੀ ਹੈ। ਅੱਜ ਗੁਰੂ ਸਾਹਿਬ ਸਰਾਰੀ ਨੇ ਆਹ ਕਰ ਲਿਆ ਜੀ, ਸਰਾਰੀ ਸਾਹਿਬ ਨੇ ਆਹ ਕਰ ਲਿਆ ਜੀ। ਵੇਖੋ, ਮੈਂ ਤੁਹਾਨੂੰ ਇੱਕ ਗੱਲ ਸੱਚੀ ਦੱਸ ਦਿਆਂ, ਮੇਰੀ ਗੱਲ ਦਾ ਭਾਵੇਂ ਕੋਈ ਬੁਰਾ ਮਨਾਵੇ, ਠੱਗੀ ਗੁਰੂ ਸਾਹਿਬ ਦੇ ਵਿੱਚ ਘੱਟ ਏ, ਰੋਲਾ ਜ਼ਿਆਦਾ ਹੈ। ਮੈਂ ਨਹੀਂ ਕਹਿੰਦਾ ਵੀ ਫੌਜਾ ਸਰਾਰੀ ਜੀ ਇਮਾਨਦਾਰ ਨੇ, ਮੈਂ ਨਹੀਂ ਕਹਿ ਰਿਹਾ। ਠੱਗੀ ਜਲਾਲਾਬਾਦ ਦੇ ਵਿੱਚ ਉਸ ਨਾਲੋਂ 10 ਗੁਣਾ ਹੈ, ਪਰ ਇੱਥੇ ਠੱਗੀ ਮਾਰਨ ਵਾਲਿਆਂ ਨੇ ਜਿਹੜੀ PhD ਬਣੀ ਨਹੀਂ ਹਿੰਦੁਸਤਾਨ ਦੀ ਯੂਨੀਵਰਸਿਟੀ ਦੇ ਵਿੱਚ, ਇੱਥੋਂ ਜਿਹੜੇ ਇੱਥੋਂ ਵਾਲੇ ਠੱਗੀ ਮਾਰਨ ਵਾਲੇ ਨੇ ਉਹਨਾਂ ਨੇ ਉਹ PhD ਕੀਤੀ ਹੋਈ ਹੈ।
ਔਰ ਉਹ ਸਬੂਤ ਜਿਹੜੇ ਉਹ ਛੱਡਦੇ ਹੀ ਨਹੀਂ। ਕੋਈ ਨਹੀਂ, ਹੌਲੀ ਹੌਲੀ ਸਬੂਤ ਕੱਢ ਲਾਂਗੇ, ਸਾਰਾ ਕੁਝ ਕੱਢ ਲਾਂਗੇ, ਕਿਉਂਕਿ ਇਹਨਾਂ ਨੂੰ ਤਾਂ ਇਹ ਵੀ ਪਤਾ ਹੈ ਨਾ, ਕੋਈ ਜੁਰਮ ਕਰਨ ਤੋਂ ਜਾਂ ਕੋਈ ਠੱਗੀ ਮਾਰਨ ਤੋਂ ਪਹਿਲਾਂ ਹੀ ਪਤਾ ਹੈ ਵੀ ਇਹਦੀ ਜ਼ਮਾਨਤ ਕਿੰਨੀ ਦੇਰ ਬਾਅਦ ਹੋਣੀ ਹੈ, ਇਹਦੇ ਤੇ ਧਾਰਾਂ ਕਿਹੜੀਆਂ ਕਿਹੜੀਆਂ ਲੱਗਣੀਆਂ ਨੇ, ਇਹਨਾਂ ਨੂੰ ਸਾਰਾ ਪਤਾ ਹੈ। ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ, ਕੱਲਾ ਇੱਕੋ ਹਲਕੇ ਗੁਰੂ ਸਾਹਿਬ ਚ ਨਾ ਰੋਲਾ ਪਾਈ ਜੋ ਠੱਗੀ ਠੱਗੀ, ਜਲਾਲਾਬਾਦ ਵੱਲੇ ਵੀ ਧਿਆਨ ਕਰੋ ਭਾਈ, ਇੱਥੇ ਕੀ ਹੋ ਰਿਹਾ ਹੈ ਆ ਤੁਹਾਡੇ ਸਾਹਮਣੇ।
ਤੁਸੀਂ ਕਿਉਂ ਨਹੀਂ ਧਿਆਨ ਕਰਦੇ?
ਲੋਕਲ ਜਿਹੜੇ ਲੀਡਰ ਨੇ ਜਾਂ
ਤੁਸੀਂ ਪ੍ਰਧਾਨ ਜੀ ਕਿਉਂ ਨਹੀਂ ਧਿਆਨ ਕਰਦੇ? ਤੁਸੀਂ ਤਾਂ BJP ਦੇ ਏਡੇ ਵੱਡੇ ਲੀਡਰ ਹੋ।
ਮੈਂ ਤਾਂ ਰੋਜ਼ ਕੋਈ ਨਾ ਕੋਈ ਤੁਹਾਡੇ ਸਾਹਮਣੇ ਕੋਈ ਨਾ ਕੋਈ ਖੁਲਾਸਾ ਕਰਦਾ। ਜਿਹੜਾ ਵੀ ਭਰਾ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ, ਜਿੰਨੇ ਵੀ ਸਾਡੇ ਪਿੰਡਾਂ ਦੇ ਵਾਸੀ ਨੇ, ਜਲਾਲਾਬਾਦ ਹਲਕੇ ਦੇ ਨੇ, ਜ਼ਿਲ੍ਹਾ ਫ਼ਾਜ਼ਿਲਕਾ ਦੇ ਨੇ, ਕਿਤੇ ਠੱਗੀ ਵੱਜਦੀ, ਕਿਤੇ ਮਾੜਾ ਕੰਮ ਚੱਲ ਰਿਹਾ ਇਹ ਸਰਕਾਰ ਦੀ ਸ਼ਹਿ ਤੇ, ਮੈਨੂੰ ਆ ਕੇ ਦੱਸੋ, ਮੈਂ ਉਹਨਾਂ ਦੇ ਨਾਲ ਖੜਾ।
ਨਹੀਂ ਸਰ।
ਲੈ ਮੇਰਾ ਕੀ ਕਰਾ ਲੈਣਗੇ? ਮੇਰੇ ਤੇ ਜਿਹੜਾ ਮਰਜ਼ੀ ਨਜਾਇਜ਼ ਪਰਚਾ ਕਰਾ ਦੇਣ, ਮੈਂ ਕਦੇ ਜ਼ਿੰਦਗੀ 'ਚ ਨਾ ਗਲਤ ਕੰਮ ਕੀਤਾ ਨਾ ਕਰਨਾ, ਮੇਰਾ ਕੀ ਕਰ ਲੈਣਗੇ? ਮੈਂ ਲੋਕਾਂ ਦੀ ਆਵਾਜ਼ ਹਮੇਸ਼ਾ ਬੁਲੰਦ ਕਰਾਂਗਾ ਔਰ ਹਮੇਸ਼ਾ ਲੋਕਾਂ ਦੇ ਨਾਲ ਖੜਾ। ਕੋਈ ਇਹਦੇ 'ਚ ਪਾਰਟੀ, ਚਾਹੇ GST ਵਾਲਾ ਮਸਲਾ ਸੀ ਮੈਂ ਬੋਲਿਆ, ਚਾਹੇ ਮੰਡੀ ਵਾਲਾ ਮਸਲਾ ਸੀ ਮੈਂ ਬੋਲਿਆ, ਪਰ ਮੈਨੂੰ ਜਲਾਲਾਬਾਦ ਲੋਕਾਂ ਤੇ ਇੱਕ ਗਿਲਾ ਹੈ ਕਿ ਆਪਦੇ ਹੱਕਾਂ ਵਾਸਤੇ ਜ਼ਰੂਰ ਬੋਲੋ। ਮੈਂ ਨਹੀਂ ਕਹਿੰਦਾ ਕਿਸੇ ਦੇ ਉਲਟ ਬੋਲੋ, ਜੋ ਤੁਹਾਡੇ ਹੱਕਾਂ ਤੇ ਡਾਕਾ ਵੱਜਦਾ ਹੈ ਉਦੋਂ ਜ਼ਰੂਰ ਬੋਲੋ। ਤੇ ਮੈਨੂੰ ਲੱਗਦਾ ਹੈ ਹੁਣ ਜਲਾਲਾਬਾਦ ਦੇ ਲੋਕ, ਵਪਾਰ ਮੰਡਲ ਨਾਲ ਵੀ ਸਾਰਿਆਂ ਨਾਲ ਮੇਰੀ ਗੱਲ ਹੋਈ ਏ, ਉਤਸ਼ਾਹਤ ਨੇ ਔਰ ਕਿਸੇ ਤੋਂ ਡਰਨ ਵਾਲੇ ਨਹੀਂ, ਦਬਣ ਵਾਲੇ ਨਹੀਂ, ਆਪਦੇ ਹੱਕਾਂ ਲਈ ਜ਼ਰੂਰ ਬੋਲਣਗੇ। ਤੁਸੀਂ ਸਾਰੇ ਪ੍ਰੈਸ ਵਾਲੇ ਮੇਰੇ ਵੀਰ ਇੱਥੇ ਅੱਜ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ। ਬਹੁਤ ਬਹੁਤ ਧੰਨਵਾਦ।
ਹਾਂ, ਕਰ।